ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੇ ਮੇਰੇ ਭਰਾ ਟੈਨਸ਼ਨ ਲੈਂਦੇ ਜਾਂ ਭੈਣਾਂ ਮੇਰੀਆਂ ਟੈਨਸ਼ਨ ਲੈਂਦੀਆਂ, ਕਦੇ ਟੈਨਸ਼ਨ ਨਾ ਲਿਆ ਕਰੋ। ਪਤਾ ਕਿਉਂ? ਕਿਉਂਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਚਿੰਤਾ ਤਾਂ ਕੀ ਕੀਜੀਏ ਜੇ ਅਨਹੋਣੀ ਹੋਏ। ਪਾਤਸ਼ਾਹ ਦਾ ਹੁਕਮ ਆ, ਤੁਸੀਂ ਟੈਨਸ਼ਨ ਲਈ ਜਾਓਗੇ, ਤੁਹਾਡੇ ਟੈਨਸ਼ਨ ਲਿਆਂ ਕੁਛ ਨਹੀਂ ਹੋਣਾ, ਕੁਝ ਵੀ ਨਹੀਂ ਹੋਣਾ ਤੁਹਾਡੇ ਟੈਨਸ਼ਨ ਲਿਆਂ। ਜੋ ਹੋਣਾ ਉਹ ਆ ਉਹਦੇ ਹੁਕਮ 'ਚ ਹੋਣਾ ਵਾ। ਅਤੇ ਕਿਉਂਕਿ ਸਾਰਾ ਕੁਝ ਪਹਿਲੋਂ ਹੀ ਪ੍ਰੀ ਪਲੈਨ ਹੋਇਆ ਪਿਆ ਸਾਰਾ ਕੁਝ। ਅਸੀਂ ਟੈਨਸ਼ਨ ਲਵਾਂਗੇ, ਅਸੀਂ ਆਪਣੇ ਸਰੀਰ ਨੂੰ ਦੁੱਖ ਦੇਵਾਂਗੇ ਜਿੰਨਾ ਦੇ ਸਕਦੇ। ਓਵਰ ਥਿੰਕਰ, ਜਦੋਂ ਤੁਸੀਂ ਆਪਦੇ ਪਾਸਟ ਬਾਰੇ ਸੋਚਦੇ ਜੋ ਨਾ, ਜਦੋਂ ਮਤਲਬ ਤੁਹਾਨੂੰ ਲੱਗੇ ਕਿ ਹਾਂ ਮੈਂ ਉਹਦੇ ਨਾਲ ਇੱਦਾਂ ਗੱਲ ਕਰਦਾ ਨਾ, ਉਦੋਂ ਦੇ ਸਾਡੇ 'ਤੇ ਆਹ ਬੜੇ ਦਿਨ ਹੀ ਸਾਡੇ ਕੋਲ ਪੈਸਾ ਹੁੰਦਾ ਸੀ, ਮੇਰਾ ਬਾਪੂ ਜਿਉਂਦਾ ਸੀ, ਇੱਦਾਂ ਗਾਂਹ ਦੀਆਂ ਗਾਂਹ ਗੱਲਾਂ ਸੋਚਦੇ ਹਾਂ। ਇਹਨੂੰ ਜਦੋਂ ਤੁਸੀਂ ਇੱਦਾਂ ਸੋਚਦੇ ਨਾ, ਉਹਨੂੰ ਉਸੇ ਵੇਲੇ ਮਨ ਨੂੰ ਹਟਾ ਕੇ ਨਾ ਇੱਕਦਮ ਹੋਰ ਕੋਈ ਗੱਲ ਸੋਚਣ ਲੱਗ ਪਿਆ ਕਰੋ ਕਿ ਹਾਂ ਮੈਂ ਕਾਰ ਲੈਣੀ ਆ, ਮੈਂ ਕੱਲ੍ਹ ਨੂੰ ਇੱਥੇ ਜਾਣਾ, ਉੱਥੇ ਜਾਣਾ। ਮਤਲਬ ਮਨ ਨੂੰ ਡੂੰਘਾਈ 'ਚ ਜਾਣ ਨਹੀਂ ਦੇਣਾ ਤੁਸੀਂ, ਠੀਕ ਆ। ਫਿਰ ਕੋਸ਼ਿਸ਼ ਕਰਿਆ ਕਰੋ ਸਵੇਰੇ ਜਦੋਂ ਉੱਠਦੇ ਆ ਉਦੋਂ ਮੈਡੀਟੇਸ਼ਨ ਕਰਿਆ ਕਰੋ, ਇੱਦਾਂ ਮਹਿਸੂਸ ਕਰਿਆ ਕਰੋ ਕਿ ਹਾਂ, ਮਤਲਬ ਇਕੱਲੇ ਬਹਿ ਜਾਇਆ ਕਰੋ ਅਤੇ ਇਕੱਲੇ ਬਹਿ ਕੇ ਨਾ ਸ਼ਾਂਤੀ 'ਚ, ਜਾਂ ਦੁਪਹਿਰੇ ਵੀ ਤੁਸੀਂ ਬਹਿ ਸਕਦੇ ਆ, ਦਿਨੇ ਵੀ ਬਹਿ ਸਕਦੇ ਆ, ਜ਼ਰੂਰੀ ਨਹੀਂ ਕੋਈ ਟਾਈਮ ਹੁੰਦਾ ਵਾ ਮੈਡੀਟੇਸ਼ਨ ਕਰਨ ਦਾ। ਇਕੱਲੇ ਬਹਿ ਕੇ ਨਾ ਇੱਦਾਂ ਆਪਣੇ ਆਪ ਨਾਲ ਗੱਲ ਕਰਿਆ ਕਰੋ, ਜੋ ਤੁਹਾਡਾ ਨਾਂ ਜਾਂ ਕੁਲਵਿੰਦਰ, ਹਰਪ੍ਰੀਤ, ਕਿ ਹਰਪ੍ਰੀਤ ਯਾਰ ਆਹ ਕੰਮ ਨਾ ਕਰਿਆ ਕਰ। ਆਪਣੇ ਆਪ ਨੂੰ ਕਿਹਾ ਕਰੋ ਕਿ ਹਰਪ੍ਰੀਤ ਆਹ ਕੰਮ ਨਾ ਕਰਿਆ ਕਰ ਯਾਰ, ਇੱਦਾਂ ਕਰਨ ਨਾਲ ਨਾ ਕਦੇ ਝੂਠ ਨਾ ਮਾਰਿਆ ਕਰ, ਨਹੀਂ ਨਹੀਂ ਤੂੰ ਬੇਈਮਾਨੀ ਨਹੀਂ ਕਰਨੀ, ਬੇਈਮਾਨੀ ਕਰੇਂਗਾ ਤੈਨੂੰ ਲੇਖਾ ਦੇਣਾ ਪਊ। ਆਪਣੇ ਆਪ ਨਾਲ ਗੱਲ ਕਰਕੇ ਵੇਖਿਓ, ਬੜਾ ਸਕੂਨ ਮਿਲੂਗਾ। ਗੁਰਦੁਆਰੇ ਜਾਣਾ ਨਾ ਜਾਣਾ ਉਹ ਤੁਹਾਡੀ ਥਿੰਕਿੰਗ ਆ, ਤੁਹਾਡੇ 'ਤੇ ਡਿਪੈਂਡਡ ਕਰਦਾ ਕਿ ਜਾਣਾ ਨਾ ਜਾਓ। ਵੈਸੇ ਮੈਂ ਆਪਣੇ ਆਪ ਨੂੰ ਨਾਸਤਿਕ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵੀ ਨਾ ਜਾਓ, ਕਿਉਂਕਿ ਰੱਬ ਆਪਣੇ ਅੰਦਰ ਆ, ਇੱਥੋਂ ਬਹਿ ਕੇ ਵੀ ਤੁਸੀਂ ਉਹਦੇ ਨਾਲ ਗੱਲ ਕਰ ਸਕਦੇ ਆ, ਹੈ ਨਾ। ਇਕੱਲੇ ਬਹੋ, ਅੰਦਰ ਜੋਤ ਆ ਅਤੇ ਆਪਾਂ ਬੋਲਣ ਦੇ ਹਾਂ। ਆਹ ਹੁਣ ਮੈਂ ਹੱਥ ਹਿਲਾਉਣ ਡਿਆ, ਹੈ ਨਾ, ਹੱਥ ਤਾਂ ਹੀ ਹਿਲਾਉਣ ਡਿਆ ਜੇ ਉਹ ਮੇਰੇ ਅੰਦਰ ਬੈਠਾ। ਅਤੇ ਆਹ ਚੀਜ਼ ਤੋਂ ਤੁਸੀਂ ਸੋਚੋ, ਫਿਰ ਨਿੱਕੀਆਂ ਨਿੱਕੀਆਂ ਗੱਲਾਂ ਸੋਚਿਆ ਕਰੋ ਰੱਬ ਦੀ ਅੰਸ਼ ਦੇ ਹੋਣ ਦੀਆਂ ਕੀ ਕੀ ਗੱਲਾਂ ਵਾ। ਤੁਸੀਂ ਸੋਚੋ ਕਿ ਕਣਕ ਦਾ ਐਡਾ ਕੁ ਬੀਜ ਹੁੰਦਾ, ਉਹ ਵੱਡਾ ਕਿੱਦਾਂ ਹੋ ਜਾਂਦਾ ਹੈ। ਫੁੱਲ ਗੁਲਾਬ ਦਾ ਥੱਲਿਓਂ ਹਰਿਆ ਹੁੰਦਾ, ਉਹ ਲਾਲ ਕਿੱਦਾਂ ਹੋ ਜਾਂਦਾ। ਐਡੇ ਕੁ ਅੰਬ ਤੋਂ ਕਿੰਨਾ ਵੱਡੀਆਂ ਟਾਹਣੀਆਂ ਨਿਕਲ ਜਾਂਦੀਆਂ, ਔਰ ਅੰਬ ਕਿੱਦਾਂ ਦਾ ਹੁੰਦਾ, ਖੱਟਾ ਕਿੱਦਾਂ ਹੋ ਜਾਂਦਾ, ਵਿੱਚ ਗਿੜਕ ਕਿੰਨੇ ਪਾ ਤੀ। ਮੱਝ ਨੂੰ ਅਸੀਂ ਪੱਠੇ ਪਾਏ ਹਰੇ ਅਤੇ ਦੁੱਧ ਕਿੱਦਾਂ ਚਿੱਟਾ ਦੇ ਤਾ। ਇੱਦਾਂ ਸੋਚਿਆ ਕਰੋ ਕਿ ਪਾਤਸ਼ਾਹ ਤੇਰੀ ਲੀਲਾ ਅਪਰ ਅਪਾਰ ਵਾ, ਤੇਰੇ ਤੋਂ ਪਰਾਂ ਕੁਛ ਨਹੀਂ ਹੈਗਾ। ਫਿਰ ਤੁਹਾਨੂੰ ਆਨੰਦ ਆਊਗਾ। ਇਹ ਆਨੰਦ ਇੰਨਾ ਕੁ ਆਊਗਾ ਜ਼ਿੰਦਗੀ ਦਾ, ਤੁਸੀਂ ਆਪਣੇ ਆਪ ਨੂੰ ਨਾ ਮਤਲਬ ਦੁਨੀਆ ਤੋਂ ਇੱਕ ਵਿਲੱਖਣ ਸਮਝੋਗੇ।
ਠੀਕ ਆ। ਮੈਂ ਇੱਕ ਤੁਹਾਨੂੰ ਨਿੱਕੀ ਜਿਹੀ, ਕਦੇ ਆਪਣੇ ਆਪ ਨੂੰ ਮਾੜਾ ਨਾ ਸਮਝਿਆ ਕਰੋ। ਕਿੰਨੇ ਕਰੋੜ ਸਪਰਮ ਹੁੰਦੇ, ਜਿਨ੍ਹਾਂ ਦੇ ਵਿੱਚੋਂ ਇੱਕ ਸਪਰਮ ਤਾਕਤਵਰ ਹੋ ਕੇ ਤੇ ਉਹ ਤੁਸੀਂ ਪੈਦਾ ਹੋਏ ਹੁੰਦੇ ਆ। ਆਪਣੇ ਆਪ ਨੂੰ ਮਾੜਾ ਨਾ ਗਿਣਿਆ ਕਰੋ, ਚੜ੍ਹਦੀਕਲਾ 'ਚ ਰਿਹਾ ਕਰੋ। ਜੇ ਤੁਹਾਡੇ ਕੋਲ ਸਾਈਕਲ ਆ ਨਾ, ਤੇ ਸ਼ੁਕਰਗੁਜ਼ਾਰ ਕਰਿਆ ਕਰੋ ਕਿ ਸਾਈਕਲ ਹੈਗਾ ਵਾ। ਕਈਆਂ ਤੋਂ ਸਾਈਕਲ ਵੀ ਨਹੀਂ ਹੈਗਾ, ਘਰ ਵੀ ਨਹੀਂ ਹੈਗਾ, ਲੱਤਾਂ ਵੀ ਨਹੀਂ, ਬਾਹਾਂ ਵੀ ਨਹੀਂ, ਅੱਖਾਂ ਵੀ ਨਹੀਂ। ਇੱਕ ਬੰਦੇ ਨੇ ਰੱਬ ਨਾਲ ਗਿਲਾ ਕਰ ਲਿਆ, ਦੋ ਜੋੜੇ ਸੀ, ਜਿਵੇਂ ਸੋਹਣਾ ਮੋਹਣਾ ਨਹੀਂ ਉੱਦਾਂ ਉਹਨੇ ਗਿਲਾ ਕਰ ਲਿਆ ਕਿ ਇਹ ਤੋਂ ਪਰਾਂ ਸਾਨੂੰ ਸਜ਼ਾ ਹੋਰ ਕੀ ਦੇ ਦੇਂਗਾ, ਅੱਗੇ ਤਾਂ ਅਸੀਂ ਜੋੜੇ ਹਾਂ। ਤੇ ਉਹਨੇ ਰੱਬ ਉਹ ਕਿਸਮਤ ਦੇ ਮਾਰੇ ਦੇ ਹਿਸਾਬ ਲਾ ਲਓ ਵੀ ਜਿਹੜਾ ਇੱਕ ਇੱਥੇ ਜੋੜੇ ਸੀ ਨਾ, ਇੱਕ ਉਹਨਾਂ 'ਚੋਂ ਮਰ ਗਿਆ। ਨਰਕ ਤੋਂ ਨਰਕ ਪਿਆ ਵਾ। ਹਮੇਸ਼ਾ ਚੜ੍ਹਦੀਕਲਾ 'ਚ ਰਹੋ। ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਚੜ੍ਹਦੀਕਲਾ ਦਿਖਾਈ ਆ, ਠੀਕ ਆ। ਸੋ ਖੁਸ਼ ਰਿਹਾ ਕਰੋ, ਚੜ੍ਹਦੀਕਲਾ 'ਚ ਰਿਹਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।